ਅੰਮ੍ਰਿਤਸਰ ਤਰਨਤਾਰਨ ਰੋਡ ਤੇ ਟਾਹਲਾ ਸਾਹਿਬ ਗੁਰਦੁਆਰੇ ਦੇ ਨੇੜੇ ਇੱਕ ਕਾਰ ਅਤੇ ਆਟੋ ਦੀ ਭਿਆਨਕ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਚਲਦਿਆਂ ਆਟੋ ਵਿੱਚ ਸਵਾਰ ਚਾਰ ਲੋਕਾਂ ਦੀ ਮੌਤ ਹੋਣ ਦਾ ਪਤਾ ਲੱਗਿਆ ਹੈ ਅਤੇ ਬਾਕੀ ਗੰਭੀਰ ਰੂਪ ਵਿੱਚ ਜ਼ਖਮੀ ਦੱਸੇ ਜਾ ਰਹੇ ਹਨ। ਉੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਸ ਗੱਡੀ ਦੇ ਨਾਲ ਟੱਕਰ ਹੋ ਗਈ ਸੀ, ਉਸ ਗੱਡੀ ਦਾ ਡਰਾਈਵਰ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਸ਼ਰਾਬ ਪੀਤੀ ਹੋਈ ਸੀ। ਉੱਥੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀਆਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਇੱਥੇ ਵੀ ਦੱਸ ਦਈਏ ਕਿ ਜਿੱਥੇ ਇਹ ਹਾਦਸਾ ਹੋਇਆ, ਉੱਥੇ ਲੋਕਾਂ ਦੇ ਵੱਲੋਂ ਬੜਾ ਸਹਿਯੋਗ ਕੀਤਾ ਗਿਆ। ਉਹਨਾਂ ਦੇ ਵੱਲੋਂ ਜਿਹੜੇ ਜ਼ਖਮੀ ਵਿਅਕਤੀ ਸਨ, ਉਹਨਾਂ ਨੂੰ ਐਂਬੂਲੈਂਸ ਬੁਲਾ ਕੇ ਨਜ਼ਦੀਕ ਦੇ ਹਸਪਤਾਲ ਦਾਖਲ ਕਰਵਾਇਆ ਗਿਆ।
ਗੱਲਬਾਤ ਇਦਾਂ, ਪਿੰਡੋਂ ਸਵੇਰੇ ਸਾਢੇ ਕੁ ਅੱਠ ਵਜੇ ਚੱਲੇ ਆ।
ਜੀ।
ਸਾਡੀ ਇੱਥੇ ਨਾ ਕਿ ਉਹ ਭਤੀਜ ਸਾਡੀ ਇੱਥੇ ਵਿਆਹੀ ਆ ਰਣ ਸਿੰਘ ਪੰਡੋਰੀ, ਉਹਦੇ ਘਰ ਬੇਟਾ ਹੋਇਆ ਸੀ ਤੇ ਉਹਨੂੰ ਮਿਲਣ ਵਾਸਤੇ ਚੱਲੇ ਗਏ ਸੀ ਤੇ ਉੱਧਰੋਂ ਰੋਟੀ ਪਾਣੀ ਖਾ ਕੇ ਉਹਨਾਂ ਨੇ ਨਾ ਕੇ ਇਹਨਾਂ ਨੂੰ ਉੱਧਰੋਂ ਬਿਠਾਤਾ ਆਟੋ 'ਤੇ।
ਅੱਛਾ ਜੀ। ਜੀ ਜੀ।
ਤੇ ਇੱਥੇ ਜਦੋਂ ਆਏ ਆ ਤਰਨਤਾਰਨ ਰੋਡ 'ਤੇ ਟਾਹਲਾ ਸਾਹਿਬ ਗੁਰਦੁਆਰੇ ਲਾਗੇ, ਉੱਧਰੋਂ ਆਟੋ ਆਇਆ ਅੰਬਰਸਰ, ਉਹ ਦੂਜੀ ਸ਼ਿਫਟ ਗੱਡੀ ਆਈ, ਉਹ ਬੜੀ ਤੇਜ਼ ਉਹਨਾਂ ਨੇ ਵਿੱਚ ਮਾਰਤੀ ਆ। ਛੇਆਂ ਛੇਆਂ ਜਾਣਿਆਂ ਦੀ ਮੌਤ ਹੋ ਗਈ ਹੈ ਜੀ।
ਨਾਮ ਕੀ ਉਹਨਾਂ ਦੇ?
ਨਾਂ ਹਰਭਜਨ ਸਿੰਘ ਹੈ ਜੀ।
ਨਹੀਂ, ਕਿੰਨੇ ਜਣੇ ਦੀ ਡੈਥ ਹੋਈ ਹੈ?
ਛੇਆਂ ਜਾਣਿਆਂ ਦੀ ਬੋਲਦੇ, ਮੈਂ ਤੇ ਹੁਣੇ ਆਇਆ ਉੱਧਰੋਂ। ਹਾਂਜੀ, ਮੈਨੂੰ ਤੇ ਆਪਣੇ ਪਿਤਾ ਦੇ ਨਾਂ ਨਾਂ ਦਾ ਪਤਾ, ਹਰਭਜਨ ਹਰਭਜਨ ਸਿੰਘ।
ਕੀ ਕੀ ਨਾਮ, ਕੋਈ ਪਤਾ ਉਹਨਾਂ ਦਾ ਨਾਮ ਕੀ ਕੀ? ਕੀ ਤੁਹਾਡੇ ਪਿਤਾ ਦਾ ਨਾਮ? ਤੇ ਕਿੰਨੇ ਜਣੇ ਜਿਹੜੇ ਇੰਜਰ ਹੋ ਗਏ ਆ, ਡੈਥ ਹੋਈ ਇਹਨਾਂ ਦੀ?
ਛੇ ਜਾਣੇ ਦੱਸਦੇ ਆ ਜੀ ਸਰ।
ਤੇ ਪੁਲਿਸ ਪ੍ਰਸ਼ਾਸਨ ਆਏ ਤੇ
ਆਏ ਤੇ ਹੈਗੇ ਆ ਵੀ ਗੱਡੀਆਂ ਤੇ ਖ- ਖਲੋਤੀ ਉਹਨਾਂ ਦੀ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗਦਾ ਜੀ ਉਹ ਇਨਸਾਫ ਮੰਗਦੇ ਆ, ਮੰਗ ਹੋਈ ਚਲੋ ਉਹਨਾਂ ਕਸੂਰ ਤੇ ਫਿਰ ਗੱਡੀ ਵਾਲੇ ਦਾ ਹੀ ਆ।
ਕੀ ਮੰਗ ਕਰਦੇ ਹੋ ਤੁਸੀਂ? ਕਸੂਰ ਕਿਹਦਾ ਮੰਨਦੇ ਤੁਸੀਂ, ਕਿਹਦਾ ਮੰਨਦੇ?
ਜਦੋਂ ਅੰਮ੍ਰਿਤਸਰ ਵੱਲੋਂ ਗੱਡੀ ਆਈ ਆ, ਰੋਡ ਸਾਈਡ ਵੱਲੋਂ ਆਈ ਆ ਦੱਸਦੇ ਆ, ਤੇ ਉੱਧਰੋਂ ਉਹਨਾਂ ਦੇ ਵਿੱਚ ਲਿਆ ਕੇ ਮਾਰਤੇ ਆਟੋ ਦੇ ਵਿੱਚ ਉਹਨਾਂ ਨੇ।
ਅੱਛਾ ਜੀ। ਰੌਂਗ ਸਾਈਡ ਤੇ ਲਿਆ ਕੇ ਮਾਰੀ।
ਹਾਂ,
ਤੇਜ਼ ਰਫ਼ਤਾਰ 'ਚ ਹੀ ਗੱਡੀ ਤੇ
ਐਡੀ ਤੇਜ਼ ਵਾ ਤੇ ਤਾਂ ਹੀ ਵੱਜੀ ਇਹਨੇ, ਛੇ ਛੇਆਂ ਜਣਿਆਂ ਦੀ ਇਕੱਠੀ ਮੌਤ ਹੋ ਗਈ ਆ।
ਤੇ ਤੁਹਾਡੇ ਜਿਹੜੇ ਫਾਦਰ ਸਾਹਿਬ ਗ- ਟਰ- ਉਹ ਚਲਾ ਰਹੇ, ਆਟੋ ਚਲਾ ਰਹੇ?
ਨਹੀਂ ਨਹੀਂ, ਉਹ ਤੇ ਦ- ਦੂਜੇ ਸਾਈਡ ਤੇ ਬੈਠੇ ਸੀ। ਹਾਂਜੀ।
ਅੱਛਾ ਜੀ।
ਅੱਜ ਐਕਸੀਡੈਂਟ ਹੋਇਆ, ਉਹਦੇ ਬਾਰੇ ਕੀ ਕਹਿਣਾ?
ਇਹ ਵੇਖੋ, ਇਹ ਦਸ ਪੰਦਰਾਂ ਮਿੰਟ ਬਾਪੂ ਜੀ ਇਹ ਇੱਧਰੋਂ ਮਤਲਬ ਆਏ ਸੀ, ਆਪਣੇ ਪੋ- ਪੋਤਰੀ ਨੂੰ ਬੱਚਾ ਆਇਆ, ਉਹਨੂੰ ਮਿਲਣ ਵਾਸਤੇ ਆਏ ਤੇ ਉਹਨੂੰ ਇੱਥੋਂ ਬਾ- ਆਪਣੇ ਬਾਬੇ ਨੌਰ ਸਿੰਘ ਸਮਾਧ ਤੋਂ ਚੜਾ ਕੇ ਗਏ। ਬਾਪੂ ਜੀ ਗਾਰਡ ਦੇ ਸ਼ੀਟ ਤੇ ਬਰਾਬਰ ਤੇ ਟੈਂਪੂ ਵਾਲੇ ਦੇ ਬਰਾਬਰ ਤੇ ਬੈਠੇ ਸੀ। ਅਜੇ ਅਸੀਂ ਕ- ਪਹੁੰਚਾ ਕੇ ਘਰ ਨਹੀਂ ਪਹੁੰਚੇ ਤੇ ਫੋਨ ਚਲ ਗਿਆ ਵੀ ਐਕਸੀਡੈਂਟ ਹੋ ਗਿਆ। ਵੇਖੋ ਪ੍ਰਸ਼ਾਸਨ ਹੁਣ ਵੇਖੋ, ਇਸ ਤਰ੍ਹਾਂ ਲਾਸ਼ਾਂ ਪਈਆਂ, ਘੰਟਾ ਹੋ ਗਿਆ ਲਾਸ਼ਾਂ ਪਈਆਂ ਨੂੰ, ਕੋਈ ਪ੍ਰਸ਼ਾਸਨ ਨਹੀਂ ਕਰਨ ਡਿਆ ਗੱਲ। ਜੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਮਨੋਜ ਰਣ ਸਿੰਘ ਦਾ ਆਗੂ ਹਾਂ ਪਿੰਡ ਦਾ, ਜੇ ਅਸੀਂ ਆਪਣੀ ਇਕਾਈ ਤੇ ਕੋਈ ਡਿਸੀਜਨ ਲਿਆ ਫਿਰ ਆਖਣਾ ਵੀ ਜਨਤਾ ਖਰਾਬ ਹੁੰਦੀ ਆ ਜਾਂ ਉਹ ਹੁੰਦੀ ਆ, ਇਹ ਚੀਜ਼ਾਂ ਹੁੰਦੀਆਂ। ਵੇਖੋ ਹੁਣ ਤੇ ਸਾਡੀ ਸਾਡਾ ਬੰਦਾ ਵੀ ਚਲ ਗਿਆ ਤੇ ਸਾਡੀ ਸੁਣਵਾਈ ਵੀ ਕੋਈ ਨਹੀਂ। ਜੇ ਅਸੀਂ ਕੋਈ ਧਰਨਾ ਲਾਉਂਦੇ ਹਾਂ, ਕੋਈ ਮੁਜ਼ਾਹਰਾ ਕਰਦੇ ਹਾਂ ਤੇ ਫਿਰ ਆਖਣਾ ਜੀ ਇਹ ਜਥੇਬੰਦੀਆਂ ਗਲਤ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਵੀ ਇਨਸਾਫ ਜੋ ਹੋਣਾ ਚਾਹੀਦਾ। ਰੋਂਗ ਸਾਈਡ ਤੋਂ ਗੱਡੀ ਆਈ ਆ, ਗੱਡੀ ਦੇ ਹਾਲਤ ਵੇਖ ਲਓ ਤੇ ਉਹ ਬਜ਼ੁਰਗ ਦੀ ਜਾਨ ਤੇ ਹੁਣ ਚਲ ਗਿਆ। ਉਹ ਜਿਹੜੇ ਘਰ ਦਾ ਟੈਂਪੂ ਚਲਾਉਂਦਾ ਸੀ, ਇੱਕ ਜੀ ਕਿ ਦੋ ਜੀ, ਉਹ ਵੀ ਚਲ ਗਿਆ ਤੇ ਹੁਣ ਉਹਨੇ ਕਮਾਈ ਦਾ ਸਾਧਨ ਖਤਮ ਹੋ ਗਿਆ ਤੇ ਬਜ਼ੁਰਗ ਵੀ ਸਾਰਾ ਆਗੂ ਲੈ ਕੇ ਸਾਰੇ ਪਰਿਵਾਰ ਨੂੰ ਇਕੱਠਾ ਲੈ ਕੇ ਤੁਰਿਆ ਫਿਰਦਾ ਸੀ।
ਅ ਦੇਖੋ, ਇਹ ਸੰਗਰਾਣਾ ਸਾਹਿਬ ਦੇ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਕਾਰ ਤੇ ਆਟੋ ਦਾ।
ਕਾਰ 'ਚ ਅ, ਇੱਕ ਜ- ਇੱਕ ਜਣਾ ਸੀ ਤੇ ਆਟੋ 'ਚ ਨੌ ਜਣੇ ਸੀ, ਜਿਹਦੇ ਤੋਂ ਚਾਰ ਜਣਿਆਂ ਦੀ ਕੈਜੂਅਲਟੀ ਹੋ ਗਈ ਹੈ ਤੇ ਬਾਕੀ ਅੰਡਰ ਟ੍ਰੀਟਮੈਂਟ ਆ।
ਇਹ ਗਲਤੀ ਕਿਹਦੀ ਹੈ ਜੀ?
ਦੇਖੋ ਜੀ, ਇਹ ਵੈਰੀਫਾਈ ਕਰ ਰਹੇ ਆ ਉੱਥੇ ਮੌਕੇ ਤੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਕਿਉਂਕਿ ਹਜੇ ਕੋਈ ਵੀ ਬਿਆਨ ਦੇਣ ਦੇ ਕਾਬਿਲ ਨਹੀਂਗਾ। ਜਿਵੇਂ ਹੀ ਕੋਈ ਸਟੇਬਲ ਹੁੰਦਾ ਹੈ ਤੇ ਆਪਾਂ ਉਹਨਾਂ ਤੋਂ ਪਤਾ ਲੱਗ ਸਕਦਾ ਵੀ ਆਪਾਂ ਨੂੰ ਐਕਚੁਅਲੀ ਹੋਇਆ ਕੀ ਹੈ। ਪਰ ਇਹ ਆ ਵੀ ਫਿਲਹਾਲ ਕੈਜੂਅਲਟੀ ਹੋਈ ਹੈ ਤੇ ਜਿਹੜੇ ਅ, ਮਤਲਬ ਹੈਗੇ ਆ ਜਿਹੜੇ ਅਲਾਈਵ ਆ, ਉਹ ਵੀ ਹਜੇ ਅਨਕੌਂਸ਼ੀਅਸ ਆ।
ਇਹ ਗੱਡੀ 'ਚ ਇਕੱਲਾ ਹੋਈ ਸੀ ਉਹ?
ਹਾਂਜੀ, ਗੱਡੀ ਤੇ ਇਕੱਲਾ ਤੇ ਅਸੀਂ ਹਾਂ ਹੀ ਵੈਰੀਫਾਈ ਕਰ ਰਹੇ ਹਾਂ ਜੀ ਹਜੇ।
ਕੋਈ ਵੈਰੀਫਾਈ ਹੋਇਆ ਕਿੱਥੋਂ ਦਾ ਕਿੱਥੋਂ ਦਾ?
ਜਿੱਦਾਂ ਹੀ ਵੈਰੀਫਾਈ ਹੁੰਦਾ, ਮੈਂ ਤੁਹਾਨੂੰ ਅੱਗੇ ਦੱਸ ਦਿੰਦੀ ਹਾਂ।
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੀ ਕੋਈ ਪਹਿਚਾਣ ਹੋਈ ਜੀ?
ਸੌਰੀ?
ਕਿੰਨਾ ਦੀ
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੀ ਕੋਈ ਪਹਿਚਾਣ ਹੋਈ ਕਿੱਥੋਂ ਦੇ?
ਹਾਂਜੀ ਹਾਂਜੀ ਬਿਲਕੁਲ, ਉਹਨਾਂ ਦੀ ਫੈਮਿਲੀ ਹੈਗੀ ਆ ਤੇ ਇੱਕ ਫੈਮਿਲੀ ਦੇ ਤਾਂ ਦੋਨੇ ਹਸਬੈਂਡ ਵਾਈਫ ਹੋ ਗਏ ਆ ਤੇ ਬਾਕੀ ਦੋ ਜਣੇ ਆ, ਆਪਾਂ ਪਤਾ ਕਰ ਰਹੇ ਆ ਵੀ ਕੌਣ ਆ।
ਹਾਂਜੀ। ਕਿੱਥੋਂ ਦੇ ਨੇ ਮੈਡਮ ਉਹ?
ਸੁਲਤਾਨਵਿੰਡ, ਸੁਲਤਾਨ ਅੰਮ੍ਰਿਤਸਰ ਦੇ ਹੀ ਨੇ, ਅੰਮ੍ਰਿਤਸਰ ਦੇ ਹੀ ਨੇ।
ਇੱਥੋਂ ਦੇ ਆ, ਅੰਮ੍ਰਿਤਸਰ ਦੇ ਹੀ। ਅੰਮ੍ਰਿਤਸਰ ਦੇ, ਅੰਮ੍ਰਿਤਸਰ ਦੇ।
ਮੈਮ, ਟੋਟਲ ਕਿੰਨੇ ਜਾਣੇ ਸੀਗੇ?
ਟੋਟਲ ਜੀ ਨੌ ਜਣੇ ਆ, ਜਿਨ੍ਹਾਂ ਚੋਂ ਚਾਰ ਜਣੇ ਐਕਸਪਾਇਰ ਹੋ ਚੁੱਕੇ ਆ।
ਕਿੰਨੇ ਲੇਡੀਜ਼ ਕਿੰਨੇ ਤੇ ਜੈਂਟਸ ਕਿੰਨੇ?
ਅ, ਇੱਕ ਲੇਡੀ ਦੀ ਡੈਥ ਹੋ ਚੁੱਕੀ ਹੈ ਤੇ ਦੋ ਲੇਡੀਜ਼ ਅੰਡਰ ਟ੍ਰੀਟਮੈਂਟ ਆ। ਇੱਕ ਪੰਜ ਛੇ ਜਣੇ ਇੱਕੋ ਫੈਮਿਲੀ ਦੇ ਤੇ ਬਾਕੀ ਤਿੰਨ ਜਣੇ ਅਲੱਗ ਆ।
ਮੈਮ, ਪਤਾ ਲੱਗ ਰਿਹਾ ਕਿ ਡਰਾਈਵਰ ਵੱਲੋਂ ਡਰਿੰਕ ਕੀਤੀ ਗਈ, ਕੋਈ ਇਦਾਂ ਦਾ ਮਾਮਲਾ?
ਦੇਖੋ, ਅਸੀਂ ਤਫਤੀਸ਼ ਕਰ ਰਹੇ ਆ ਤੇ ਅਸੀਂ ਉਹ ਵੀ ਪਤਾ ਕਰ ਰਹੇ ਆ ਵੀ ਉਹ ਕਿਹੜੇ ਹਸਪੀਟਲ 'ਚ ਐਡਮਿਟ ਆ। ਸਾਨੂੰ ਪਤਾ ਲੱਗਿਆ ਕਿ ਵੀ ਐਂਬੂਲੈਂਸ ਉਹਨੂੰ ਵੀ ਲੈ ਕੇ ਗਈ ਹੈ ਤੇ ਜਿੱਦਾਂ ਹੀ ਪਤਾ ਲੱਗਦਾ, ਮੈਂ ਤੁਹਾਨੂੰ ਦੱਸ ਦਿੰਦੀ ਆ। ਤੇ ਬਾਕੀ ਜੋ ਵੀ ਇਹਦੇ ਤੇ ਅ, ਅਸੀਂ ਐਕਸ਼ਨ ਲਵਾਂਗੇ ਆਪਣਾ, ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
Aone Punjabi Tv ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।